जानते हो, मुझे लगता था मैं तेरे लिए कुछ स्पेशल हूँ, खास हूँ, लेकिन नहीं, मैं तेरे लिए कुछ भी नहीं हूँ। हमेशा तेरी चलती है, तेरी फीलिंग्स, लेकिन मेरा कुछ भी नहीं।
ਇੱਕ ਤਾਂ ਯਾਰ ਇੰਸਟਾਗ੍ਰਾਮ ਤੇ ਇਦਾਂ ਦੇ ਪਨੌਤੀ ਲੋਕਾਂ ਨੇ ਦੁਖੀ ਕੀਤਾ ਪਿਆ। ਇਹਨਾਂ ਦਾ ਜਿੱਥੇ ਵੀ ਰੀਲ ਦਿਖਦੀ ਹੈ ਨਾ, ਮਤਲਬ ਮਨਹੂਸੀਅਤ ਫੈਲਾ ਕੇ ਰੱਖਦੇ ਸਾਰੇ ਪਾਸੇ ਇਹ। ਆਹੋ ਜਨਾਨੀਆਂ ਦੇ ਕੰਮ ਦੇਖ ਲਓ ਬਈ, ਤੂੰ ਜੇ ਹੁਣ ਤੈਨੂੰ ਇੱਜ਼ਤ ਨਹੀਂ ਦਿੰਦਾ ਹੈਗਾ, ਤੂੰ ਇੱਥੇ ਕਿਆ ਕਰਦੀ? ਮੇਰੇ ਤੋਂ ਸੁਣਨ ਲੱਗੀ ਆ ਵੀ ਤੂੰ ਚਰਖਾ ਕੱਤਦੀ ਇੱਥੇ। ਆਪਣਾ ਕੰਮਕਾਰ ਕੋਈ ਇਨਵੈਂਸ਼ਨ ਕਰੋ, ਖੋਜ ਕਰੋ ਕੋਈ। ਅੱਸੀ ਪਰਸੈਂਟ ਖੋਜਾਂ ਬੰਦਿਆਂ ਨੇ ਕੀਤੀਆਂ। ਜਨਾਨੀਆਂ ਨੇ ਜਾਂ ਤਾਂ ਫਿਰ ਚੁਗਲੀਆਂ ਲੱਕ ਮੰਨਿਆ ਹੋਇਆ ਜਾਂ ਫਿਰ ਆ ਮੇਰਾ ਛੋਨਾ ਮੇਰਾ ਬਾਪੂ, ਬਸ ਹੋਰ ਕੋਈ ਨਾ ਉਹ ਕੰਮ ਹੀ ਨਹੀਂ ਹੈਗਾ। ਕੋਈ ਆਪਣੇ ਦਿਮਾਗ ਨੂੰ ਚੰਗੇ ਪਾਸੇ ਲਾ ਲਿਆ ਕਰੋ। ਤੇ ਬਾਕੀ ਬਈ ਜਿਹੜਾ ਵੀ ਇਦਾਂ ਦਾ ਕੋਈ ਮਨਹੂਸ ਬੰਦਾ ਤੁਹਾਨੂੰ ਦਿਖਦਾ, ਕਹਿੰਦਾ ਹਾਏ ਮੈਂ ਮਰ ਜੂੰਗਾ, ਹਟ ਜੂੰਗਾ, ਉਹਨੂੰ ਬਿਲਕੁਲ ਵੀ ਸਿੰਪਥੀ ਨਾ ਦਿਆ ਕਰੋ। ਉਹਨੂੰ ਇਦਾਂ ਕਹੋ ਵੀ ਆ ਜਾ ਨਹਿਰ ਦੇ ਪੁਲ ਤੇ, ਤੈਨੂੰ ਮੈਂ ਧੱਕਾ ਦਿੰਦਾ ਸਭ ਨਾਲੋਂ ਪਹਿਲਾਂ।
ਰੋਜ਼ ਦੀ ਕਿਚ ਕਿਚ ਮਚਾਓ ਮਕਾਓ ਯਾਰ ਇਹ।
ਹੋਰ ਕੁਝ ਨਹੀਂ ਬਈ ਇਹਨਾਂ ਦਾ ਹੱਲ ਹੈਗਾ। ਇਹੋ ਜਿਹੇ ਬੰਦੇ ਨੂੰ ਬਿਲਕੁਲ ਵੀ ਸਿੰਪਥੀ ਨਾ ਦਿਓ। ਤੇ ਅਸੀਂ ਤਾਂ ਇੱਕੋ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਜੇ ਨਾ ਸਹਿਮਤ ਹੋਏ ਤੇ ਮੇਰੀ ਵੀਡੀਓ ਸ਼ੇਅਰ ਕਰਨ ਦੀ ਲੋੜ ਨਹੀਂ, ਡਿਸਲਾਈਕ ਕਰ ਦਿਆ ਜੀ।
ਇਹ ਸਾਡੀ ਜਿਹੜੀ ਟੀਮ ਆ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ 'ਚ।